ਪਟਿਆਲਾ ਦੇ ਸਰਹੰਦੀ ਗੇਟ ਇਲਾਕੇ ਦੇ ਇੱਕ ਘਰ ਵਿੱਚ ਰਾਤੋਂ ਰਾਤ ਲੱਖਾਂ ਦੀ ਚੋਰੀ ਹੋਣ ਦੀ ਖਬਰ ਸਾਹਮਣੇ ਆਈ ਹੈ। ਚੋਰਾਂ ਨੇ ਅਲਮਾਰੀਆਂ ਤੋੜ ਕੇ ਘਰ ਦੇ ਵਿੱਚ ਪਿਆ 35 ਤੋਲੇ ਸੋਨਾ ਅਤੇ ਨਕਦੀ ਲੁੱਟ ਲਈ। ਇਹ ਚੋਰ ਉਹ ਔਜ਼ਾਰ ਇਸ ਘਰ ਦੇ ਵਿੱਚ ਹੀ ਛੱਡ ਗਏ, ਜਿਹੜੇ ਕਿ ਉਹਨਾਂ ਨੇ ਅਲਮਾਰੀਆਂ ਅਤੇ ਦਰਵਾਜ਼ੇ ਤੋੜਨ ਦੇ ਲਈ ਵਰਤੇ ਸਨ। ਜਦੋਂ ਪਰਿਵਾਰਕ ਮੈਂਬਰ ਸਵੇਰੇ ਉੱਠੇ ਤਾਂ ਉਹਨਾਂ ਨੇ ਦੇਖਿਆ ਕਿ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਹ ਉੱਪਰਲੀ ਮੰਜ਼ਲ ਦੇ ਕਮਰੇ ਦੇ ਵਿੱਚ ਸੁੱਤੇ ਪਏ ਸਨ। ਚੋਰਾਂ ਨੇ ਹੇਠਲੀ ਮੰਜ਼ਲ ਦੇ ਕਮਰਿਆਂ ਦੇ ਤਾਲੇ ਤੋੜੇ ਅਤੇ ਚੋਰੀ ਕੀਤੀ। ਪਰਿਵਾਰਕ ਮੈਂਬਰਾਂ ਨੇ ਇਹ ਵੀ ਸ਼ੱਕ ਜਤਾਇਆ ਹੈ ਕਿ ਜਿਸ ਕਮਰੇ ਦੇ ਵਿੱਚ ਉਹ ਸੁੱਤੇ ਪਏ ਸਨ, ਉਸ ਕਮਰੇ ਦਾ ਕੁੰਡਾ ਵੀ ਖੁੱਲ੍ਹਿਆ ਹੋਇਆ ਸੀ। ਸ਼ੱਕ ਹੈ ਕਿ ਕਿਸੇ ਨੇ ਕੁਝ ਸਪਰੇਅ ਕੀਤਾ ਹੈ। ਸਾਰੀ ਰਾਤ ਉਹਨਾਂ ਦੀ ਅੱਖ ਹੀ ਨਹੀਂ ਖੁੱਲ੍ਹੀ। ਅਕਸਰ ਹੀ ਘਰ ਦੇ ਬਜ਼ੁਰਗ ਰਾਤ ਨੂੰ ਉੱਠ ਕੇ ਬਾਥਰੂਮ ਜਾਇਆ ਕਰਦੇ ਸਨ, ਉਹ ਵੀ ਅੱਜ ਸਵੇਰ ਤੱਕ ਸੁੱਤੇ ਹੀ ਰਹੇ। ਫਿਲਹਾਲ ਪ੍ਰਸ਼ਾਸਨ ਦੇ ਕੋਲ ਇਸ ਸੰਬੰਧੀ ਦਰਖਾਸਤ ਲਿਖਵਾ ਦਿੱਤੀ ਗਈ ਹੈ। Jan Hetaishi ਦੇ ਲਈ ਬਠਿੰਡਾ ਤੋਂ ਸਾਡੇ ਸਹਿਯੋਗੀ ਸੋਨੂ ਟੁਟੇਜਾ ਦੀ।
ਤੁਹਾਡਾ ਤੇ ਕੀ ਘਟਨਾ ਵਾਪਰੀ?
ਮੇਰਾ ਨਾਮ ਤਾਂ ਅਜੇ ਕੁਮਾਰ ਗੋਇਲ ਹੈ।
ਹਾਂਜੀ ਗੋਇਲ ਸਾਹਿਬ, ਕੀ ਘਟਨਾ ਵਾਪਰੀ ਹੈ ਜਿਹੜੀ ਚੋਰੀ ਹੋਈ ਹੈ?
ਸਰ ਜੀ, ਅਸੀਂ 12 ਵਜੇ ਸੋਏ ਜੀ ਉੱਪਰ ਜਾ ਕੇ। ਉਸ ਤੋਂ ਬਾਅਦ ਸਾਨੂੰ ਇਹੋ ਜਿਹਾ ਕੁਝ ਨਹੀਂ ਪਤਾ। ਅਸੀਂ ਸਵੇਰੇ ਮੇਰੀ ਮਿਸਿਸ ਥੱਲੇ ਆਈ ਹੈ 6:30 ਵਜੇ। ਉਹ ਐਟ the support ਦੇਖ ਕੇ ਮੈਨੂੰ ਮੁੜ ਗਈ। ਗੇਟ ਖੁੱਲ੍ਹਾ ਪਿਆ ਸੀ, ਮੇਨ ਗੇਟ ਪੌੜੀਆਂ ਦਾ। ਉਹ ਥੱਲੇ ਆਏ, ਕਹਿੰਦੇ ਨੀਚੇ ਮੇਰੇ ਬੇਟੇ ਨੂੰ ਕਿਹਾ ਵੀ ਤੁਸੀਂ ਗਏ ਸੀ ਥੱਲੇ? ਮੇਰਾ ਬੇਟਾ ਕਹਿੰਦਾ ਮੈਂ ਨਹੀਂ ਗਿਆ ਜੀ। ਫਿਰ ਮੈਨੂੰ ਪੁੱਛਣ ਲੱਗੇ, ਕਹਿੰਦੇ ਪਾਪਾ ਤੂੰ ਗਿਆ ਸੀ? ਮੈਂ ਨਾ ਜੀ। ਫਿਰ ਮੇਰੀ ਬੇਟੀ ਨੂੰ ਪੁੱਛਣ ਲੱਗੇ ਵੀ ਤੁਸੀਂ ਗਏ ਸੀ? ਕਹਿੰਦੇ ਨਾ ਜੀ। ਫਿਰ ਇਹ ਥੱਲੇ ਆਏ, ਥੱਲੇ ਆ ਕੇ ਦੇਖਿਆ ਅਸੀਂ ਮੇਨ ਗੇਟ ਇਹ ਤਾਂ ਖੁੱਲ੍ਹਾ ਪਿਆ ਸੀ। ਫਿਰ ਅਸੀਂ ਅੱਗੇ ਜਾ ਕੇ ਦੇਖਿਆ, ਸਾਡੇ ਉੱਥੇ ਟੇਬਲ 'ਤੇ ਪੈਂਟਾਂ ਮੁੰਡੇ ਦੇ ਪੈਸੇ ਸਾਰੇ ਕੱਢੇ ਹੋਏ ਸੀ। ਟੇਬਲ 'ਤੇ ਵੀ ਅਸੀਂ ਪੈਸੇ ਉਹ ਵੀ ਕੱਢੇ ਹੋਏ ਸੀ। ਸਾਹਮਣੇ ਮੇਨ ਲੋਕ ਸੀ ਜਿਹੜਾ ਜੀ, ਉਹ ਉਹਨਾਂ ਤੋਂ ਖੁੱਲ੍ਹਿਆ ਨਹੀਂ ਜੀ। ਅਤੇ ਉੱਥੇ ਉਹਨਾਂ ਦੀ ਸੱਬਲ ਪਈ ਹੈ ਜੀ, ਉੱਥੇ ਜਿਹੜਾ ਸੰਦ ਲਿਆ ਸੀ ਉਹ ਖੁੱਲ੍ਹਾ ਪਿਆ ਜੀ। ਉਹ ਉੱਪਰ ਰੋਸ਼ਨਦਾਨ ਵਿੱਚ ਹੀ ਵੜੇ ਜੀ ਸਾਹਮਣੇ ਉੱਪਰ ਦੀ, ਅਤੇ ਉਹਨਾਂ ਨੇ ਸਾਰਾ ਕੁਛ ਕੀਤਾ ਜੀ ਕੰਮ।
ਕਿੰਨਾ ਕੁ ਚੋਰੀ ਕਰਕੇ ਲੈ ਗਏ ਜੀ ਸਮਾਨ ਤੁਹਾਡਾ?
25 ਤੇ 30 ਤੋਲੇ ਸੋਨਾ ਸੀ ਜੀ।
ਵੀ ਨਹੀਂ ਛੱਡਿਆ, ਸਿਲਵਰ ਦਾ।
25 ਤੇ 30 ਤੋਲੇ ਸੋਨਾ ਸੀ ਜੀ। ਬੇਟੀਆਂ ਆਈਆਂ ਵੀ ਸੀ, ਸਾਵਣ ਕਰਕੇ ਵਿਆਹ ਸੀ ਭਤੀਜੇ ਦਾ, ਟੁੰਡੀ 29 ਤਰੀਕ ਦਾ ਜੀ। ਉਹ ਬੜੀ ਬੜੀ ਬੇਟੀ ਦਾ ਵੀ ਸਮਾਨ ਸੋਨਾ ਇੱਧਰ ਪਿਆ ਸੀ ਸਾਰਾ, ਵੀ ਪਾਪਾ ਤੁਸੀਂ ਰੱਖ ਲਓ, ਮੇਰਾ ਸੇਫ ਰਹੇਗਾ ਇੱਧਰ। ਇਸ ਕਰਕੇ ਸਾਰਾ ਕੁਝ 5 3 ਤੇ 5 ਦੇ ਵਿੱਚ ਕੈਸ਼ ਸੀਗਾ ਜੀ ਮੇਰਾ।
ਅੱਛਾ, ਕੈਸ਼ ਵੀ ਲੈ ਕੇ ਗਏ ਨੇ?
ਹਾਂਜੀ।
ਕਿੰਨਾ ਕੈਸ਼ ਸੀ?
3 ਤੇ 5 ਦੇ ਵਿੱਚ ਜੀ।
ਲੱਖ ਜਾਂ?
ਹਾਂਜੀ, ਲੱਖ ਜੀ।
ਅੱਛਾ।
ਉਹ ਮੇਰਾ ਬੀੜੀ ਸਿਗਰਟ ਦਾ ਕੰਮ ਹੈ, ਸਪਲਾਈ ਦਾ ਕੰਮ ਹੈ ਜੀ।
ਅੱਛਾ ਜੀ, ਤੇ ਹੁਣ ਪੁਲਿਸ ਆਈ ਹੈ ਜੀ, ਕੰਪਲੇਂਟ ਦਿੱਤੀ?
ਹਾਂ, ਪੁਲਿਸ ਸਵੇਰੇ ਆਈ ਸੀ, ਅਸੀਂ ਜਾ ਕੇ ਆਏ ਥਾਣੇ 'ਚ ਜੀ।
ਹਾਂ, ਤੇ ਸਰ ਕੋਈ ਵਗੈਰਾ?
ਉਹ ਕਹਿੰਦੇ ਜੀ ਸੀਸੀ ਕੈਮਰੇ 'ਚ ਦੇਖ ਲਓ ਜੀ, ਕਹਿੰਦੇ ਫਿਰ ਸਾਡੇ ਕੋਲ ਆ ਕੇ ਲਿਆ।
ਸੀਸੀਟੀਵੀ ਕੋਈ ਹੈ?
ਹੈ ਨਹੀਂ, ਨੇੜੇ ਤੇੜੇ ਕੋਈ ਨਹੀਂ ਮਿਲਿਆ ਜੀ।
ਤੁਸੀਂ ਆਪਦੇ ਘਰੇ ਹੀ ਲਾਇਆ ਹੋਇਆ ਸੀ?
ਨਾ ਜੀ, ਮਹੱਲੇ ਦੀ ਗਲੀ 'ਚ ਵੀ ਨਹੀਂ ਹੈਗੇ ਸਾਡੇ ਜੀ।
ਠੀਕ। ਹਾਂਜੀ, ਕੀ ਨਾਮ ਹੈ ਜੀ ਤੇ ਕਿਹੜੇ ਏਰੀਏ 'ਚ ਹੈ?
ਮੇਰਾ ਨਾਮ ਪ੍ਰਿਯੰਕਾ ਹੈ। ਅਸੀਂ ਡੋਗਰੇ ਮਹੱਲੇ ਰਹਿੰਦੇ ਹਾਂ, 2 ਨੰਬਰ ਗਲੀ, ਸਰਹੰਦੀ ਗੇਟ।
ਕਿਹੜੇ ਏਰੀਏ? ਜੀ, ਕੀ ਘਟਨਾ ਵਾਪਰੀ?
ਸਾਡੇ ਘਰੇ ਅੱਜ ਚੋਰੀ ਹੋਈ ਹੈ ਸਵੇਰੇ। ਸਾਨੂੰ ਨਹੀਂ ਪਤਾ, 12:30 ਵਜੇ ਮੇਰੇ ਫਾਦਰ ਹੋਣੀ ਸੁੱਤੇ ਨੇ। 6:30 ਵਜੇ ਸਾਨੂੰ ਸਵੇਰੇ ਪਤਾ ਲੱਗਿਆ। ਜਦ ਨੂੰ ਦੇਖਿਆ ਸੀ, ਇਹ ਸਾਰੇ ਕੁੰਡੇ ਖੁੱਲੇ ਸੀ।
ਜਦ ਮੇਰੀ ਮੰਮਾ ਉਰੇ ਆਏ, ਪੌੜੀਆਂ ਦੇਖਿਆ ਤਾਂ ਇਹ ਸਾਰੇ ਕੁੰਡੇ ਬੈਕ ਮੁੜ ਗਏ ਵਾਪਿਸ। ਜਦ ਇਹਨਾਂ ਨੇ ਉੱਪਰ ਜਾ ਕੇ ਪੁੱਛਿਆ ਮੇਰੇ ਫਾਦਰ ਨੂੰ ਕਿ ਉੱਪਰ ਤੁਸੀਂ ਨੀਚੇ ਗਏ ਸੀ, ਉਹ ਕਹਿੰਦੇ ਨਹੀਂ। ਅਸੀਂ ਉਰੇ ਆ ਕੇ ਦੇਖਿਆ, ਉਹਨਾਂ ਤੋਂ ਕੁੰਡਾ ਅੰਦਰਲਾ ਖੁੱਲਿਆ ਨਹੀਂ, ਉਹਨਾਂ ਨੇ ਉਹਦੇ ਵਿੱਚ ਦੀ ਜਾ ਕੇ ਛਾਲ ਮਾਰ ਕੇ ਸੋਨਾ ਸਾਰਾ ਕੱਢ ਲਿਆ।
ਕਿੰਨਾ ਕੁ ਸੋਨਾ ਹੈ?
ਸੋਨਾ ਸਾਡਾ ਹੈਗਾ 30 ਤੋਂ 35 ਤੋਲੇ ਸੋਨਾ ਹੈਗਾ ਇੰਨਾ ਸਾਡਾ।
ਕੈਸ਼ ਕਿੰਨਾ ਹੈ?
ਕੈਸ਼ ਸਾਡਾ 5 ਲੱਖ ਰੁਪਏ ਹੀ ਸੀਗਾ। ਇਹ ਮੇਰੀ ਸਿਸਟਰ।
ਸੀਸੀਟੀਵੀ ਦੇਖ ਰਹੇ ਹੋ ਕੁਛ?
ਹਾਂਜੀ, ਸੀਸੀਟੀਵੀ ਦੇਖ ਰਹੇ ਹਾਂ ਸਾਨੇ ਅਸੀਂ, ਦੋ ਬੰਦੇ ਸਾਡੀ ਨਿਗਾਹ 'ਚ ਆਏ ਨੇ ਤੇ ਇਹ ਮੇਰੀ ਸਿਸਟਰ ਹੈ। ਇਹ ਸਾਡੇ ਕੋਲ ਉਰੇ ਸਾਵਨ ਲਈ ਰਹਿਣ ਆਈ ਹੋਈ ਸੀਗੀ ਤੇ ਮੇਰੇ ਤਾਇਆ ਜੀ ਦੇ ਮੁੰਡੇ ਦਾ ਵਿਆਹ ਹੈ, ਇਸ ਕਰਕੇ ਅਸੀਂ ਆਪਣਾ ਸਾਰਾ ਗੋਲਡ ਜੋ ਵੀ ਸੀ ਅਸੀਂ ਇੱਥੇ ਲੈ ਕੇ ਆਏ ਹੋਏ ਸੀਗੇ। ਮੈਂ ਵਿਕਾਸ ਕਲੋਨੀ ਰੈਂਟ ਤੇ ਰਹਿੰਦੀ ਹਾਂ ਤੇ ਮੇਰਾ ਗੋਲਡ ਸਾਰਾ ਮੇਰੇ ਫਾਦਰ ਦੇ ਘਰੇ ਪਿਆ ਸੀਗਾ।
ਹੁਣ ਪੁਲਿਸ ਨੂੰ ਦੇ ਦਿੱਤੀ ਇਤਲਾਹ?
ਹਾਂਜੀ, ਅਸੀਂ ਸਵੇਰੇ ਪੁਲਿਸ ਨੂੰ ਕਨਫਰਮ ਕਰਤਾ, ਬਟ ਪੁਲਿਸ ਦਾ ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਹੈ।
ਕਿਹੜਾ ਥਾਣਾ, ਕਿਹੜਾ ਪੈਂਦਾ?
ਥਾਣਾ ਆਪਣਾ 4 ਨੰਬਰ ਡਿਵੀਜ਼ਨ।